ਜਿਹੜਾ ਸਾਡਾ ਅਸਲ 'ਚ ਸਹੀ 9 ਮਾਸ ਦਾ ਰਿਸ਼ਤਾ ਤੇ ਜਿਹੜਾ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਹੈ, ਉਹ ਆ ਹੈ ਕਿਸਾਨ ਮਜ਼ਦੂਰ ਏਕਤਾ, ਕਿਉਂਕਿ ਸਾਡਾ ਫਰਜ਼ ਹੀ ਬਣਦਾ ਆਪਦਾ ਲੰਗਰ ਆ ਜਿਹੜਾ ਚਾਹ ਪਾਣੀ ਦਾ ਲੰਗਰ ਅਸੀਂ ਲਾਉਣੇ ਹੁੰਨੇ ਕਿ ਜਦੋਂ ਜੁਰਮ ਹੁੰਦਾ ਕਿਸੇ ਤੇ ਵੀ ਤੇ ਜੁਰਮ ਵਾਲੇ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੁੰਦਾ, ਕਿਉਂਕਿ ਇਹ ਹਾਅ ਦਾ ਨਾਅਰਾ ਤਾਂ ਉਹਦੇ ਦਿਨਾਂ ਦੇ ਵਿੱਚ ਮੋਤੀ ਮਹਿਰੇ ਨੇ ਵੀ ਮਾਰਿਆ ਸੀ, ਜਿਹਦਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ।
ਇਸ ਮਸਲੇ ਨੂੰ ਵੀ ਇਹ ਬਣਾਇਆ ਗਿਆ ਕਿ ਇਹ ਜੱਟ ਵਰਸਸ ਮਜ਼ਦੂਰ ਹੈ ਜਾਂ ਦਲਿਤ ਵਰਸਸ ਮਜ਼ਦੂਰ ਹੈ, ਪਰ ਕੀ ਲੱਗਦਾ ਹੈ ਦਲਿਤ ਵਰਸਸ ਮਜ਼ਦੂਰ ਹੈ ਆਹ ਚੀਜ਼ਾਂ ਨੂੰ ਦੇਖ ਕੇ?
ਅਸੀਂ ਸਮਝਦੇ ਹਾਂ ਵੀ ਅਸਲ 'ਚ ਇੱਥੇ ਦੋ ਜਮਾਤਾਂ ਹੈ, ਇੱਕ ਲੁੱਟੇ ਜਾਣ ਵਾਲਿਆਂ ਦੀ ਜਮਾਤ ਆ ਇਹ ਤੇ ਇੱਕ ਲੁੱਟਣ ਵਾਲਿਆਂ ਦੀ ਜਮਾਤ ਆ। ਲੁੱਟੇ ਜਾਣ ਵਾਲਿਆਂ ਦੇ ਵਿੱਚ ਆ ਮਜ਼ਦੂਰ ਆ Chandbhan ਦੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫਿਰ ਇਸ ਸੰਘਰਸ਼ ਦੇ ਨਾਲ ਹੈ।
ਡਟਵੀਂ ਹਮਾਇਤ ਦੇ ਵਿੱਚ ਕੋਈ ਭੋਰਾ ਵੀ ਪਿੱਛੇ ਨਹੀਂ ਇਸ ਗੱਲੋਂ, ਜਿਸ ਤਰ੍ਹਾਂ ਦੀ ਵੀ ਕੋਈ ਹਾਲਤ ਬਣੂਗੀ ਹਰ ਹਾਲਤ ਦੇ ਵਿੱਚ ਇਹਨਾਂ ਦੇ ਨਾਲ ਖੜਾਂਗੇ। ਇੱਥੋਂ ਦਾ MLA ਜਿਹੜਾ ਉਹਨਾਂ ਦੇ ਪਿੱਠ ਤੇ ਖੜਾ, ਜਿਹੜਾ ਇਹ ਕਹਿੰਦਾ ਤਾਂ ਵੋਟਾਂ ਤਾਂ ਉਹਨੇ ਇਹ ਕਹਿ ਕੇ ਲਈਆਂ ਵੀ ਮੈਂ ਦਲਿਤਾਂ ਦਾ, ਪਰ ਉਹ ਖੜਾ ਕਿਹਦੇ ਨਾਲ ਆ? ਖੜਾ ਸਰਮਾਏਦਾਰੀ ਦੇ ਨਾਲ ਆ। ਇਹ ਇਕੱਲਾ ਮਜ਼ਦੂਰ ਜਥੇਬੰਦੀਆਂ ਵਾਸਤੇ ਨਹੀਂ, ਜਦੋਂ ਵੀ ਕੋਈ ਪੰਜਾਬ ਦੇ ਅੰਦਰ ਸਾਰੇ ਹਿੰਦੁਸਤਾਨ ਦੇ ਅੰਦਰ ਵੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤੇ ਉਦੋਂ ਸਾਡੀ ਜਥੇਬੰਦੀ ਇਹ ਸਮਝਦੀ ਆ ਅਸੀਂ ਜੁਰਮ ਵਾਲੇ ਦੇ ਖਿਲਾਫ ਚੱਲਦੇ ਆ।
ਫਰੀਦਕੋਟ ਵਿਖੇ ਮਜ਼ਦੂਰ ਜਥੇਬੰਦੀਆਂ ਦਾ ਧਰਨਾ ਚੱਲ ਰਿਹਾ Chandbhan ਵਾਲੀ ਘਟਨਾ ਨੂੰ ਲੈ ਕੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਪਹੁੰਚੇ ਆ, ਉੱਥੇ ਮਜ਼ਦੂਰਾਂ ਦੇ ਨਾਲ ਕਿਸਾਨ ਜਥੇਬੰਦੀਆਂ ਵੀ ਖੜੀਆਂ। ਕਿਸਾਨ ਜਥੇਬੰਦੀਆਂ ਦੇ ਵਿੱਚ ਇਹ ਗੱਲ ਕਰਨੀ ਹੋਵੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਕਿਰਤੀ ਕਿਸਾਨ ਯੂਨੀਅਨ, ਤੇ ਇੱਕ ਅੱਧੀ ਵੱਡੀ ਏਕਤਾ ਦੀ ਮਿਸਾਲ ਹੋਰ ਹੈ ਕਿ ਮਜ਼ਦੂਰਾਂ ਲਈ ਜਿਹੜਾ ਚਾਹ ਦਾ ਲੰਗਰ ਹੈ ਉਹ ਕਿਸਾਨ ਯੂਨੀਅਨ ਵੱਲੋਂ ਪ੍ਰਬੰਧ ਕੀਤਾ ਗਿਆ। ਅਕਸਰ ਹੀ ਪਾੜਨ ਦੀਆਂ ਗੱਲਾਂ ਜ਼ਰੂਰ ਚੱਲਦੀਆਂ ਕਿ ਮਜ਼ਦੂਰਾਂ ਤੇ ਕਿਸਾਨਾਂ ਨੂੰ ਪਾੜਿਆ ਜਾਵੇ। ਅੱਗੇ ਵੀ ਚਰਚਾ ਚੱਲਦੀ ਹੈ ਕਿ ਜਦ ਮਜ਼ਦੂਰਾਂ ਦਾ ਕੋਈ ਕੰਮ ਹੁੰਦਾ ਤਾਂ ਕਿਸਾਨ ਜਥੇਬੰਦੀਆਂ ਉੱਥੇ ਨਹੀਂ ਪਹੁੰਚਦੀਆਂ, ਪਰ ਫਰੀਦਕੋਟ ਦੇ ਵਿੱਚ ਇਸ ਵਕਤ ਮਜ਼ਦੂਰ ਧਰਨਾ ਲਗਾ ਰਹੇ ਨੇ ਤੇ ਉਹਨਾਂ ਦੇ ਚਾਹ ਪਾਣੀ ਦਾ ਪ੍ਰਬੰਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਤੇ ਨਾਲ ਉਹਨਾਂ ਦੇ ਧਰਨੇ ਦੇ ਵਿੱਚ ਸ਼ਮੂਲੀਅਤ ਵੀ ਜਿਹੜੀ ਹੈ ਉਹ ਕਿਸਾਨ ਜਥੇਬੰਦੀਆਂ ਨੇ ਕੀਤੀ ਹੋਈ ਹੈ। ਗੱਲਬਾਤ ਕਰਦੇ ਹਾਂ, ਇੱਧਰ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਈਏ ਕਿ ਧਰਨਾ ਮਜ਼ਦੂਰਾਂ ਦਾ ਚੱਲ ਰਿਹਾ ਤੇ ਪਿੱਛੇ ਜਿਹੜਾ ਚਾਹ ਦਾ ਲੰਗਰ ਹੈ ਉਹ ਕਿਸਾਨ ਜਥੇਬੰਦੀਆਂ ਵੱਲੋਂ ਲਗਾਇਆ ਜਾ ਰਿਹਾ। ਤਾਂ ਜਿਹੜੀ ਪਾਟਕ ਪਾਉਣ ਦੀਆਂ ਗੱਲਾਂ ਵੱਖ-ਵੱਖ ਸ਼ਕਤੀਆਂ ਜਿਹੜੀਆਂ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਕਰਦੀਆਂ, ਤਾਂ ਉਹਨਾਂ ਦੇ ਉੱਤੇ ਜਿਹੜੀ ਹੈ ਇਹ ਰੋਕ ਜਿਹੜੀ ਹੈ ਉਹ ਲੱਗਦੀ ਹੈ ਚੀਜ਼ ਦੇ ਨਾਲ, ਉਹ ਚੀਜ਼ ਦੇ ਨਾਲ ਇਹਨਾਂ ਨੂੰ ਠੰਮਾ ਜਿਹੜਾ ਪੈਂਦਾ ਹੈ। ਤਾਂ ਗੱਲਬਾਤ ਕਰਦੇ ਹਾਂ ਸਮੂਹ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਇੱਥੇ ਮੌਜੂਦ ਨੇ ਉਹਨਾਂ ਦੇ ਨਾਲ ਕਿ ਉਹਨਾਂ ਨੇ ਇਹ ਚੀਜ਼ ਕਿਉਂ ਕੀਤੀ, ਉਹਨਾਂ ਨੂੰ ਕਿਉਂ ਲੱਗਿਆ ਵੀ ਸਾਨੂੰ ਨਾਲ ਖੜਨਾ ਚਾਹੀਦਾ। ਮਜ਼ਦੂਰ ਜਥੇਬੰਦੀਆਂ ਧਰਨਾ ਲਾ ਰਹੀਆਂ Chandbhan ਵਾਲੇ ਮਾਮਲੇ 'ਚ, ਚਾਹ ਦਾ ਪ੍ਰਬੰਧ ਕਿਸਾਨ ਜਥੇਬੰਦੀਆਂ ਕਰ ਰਹੀਆਂ, ਕਿਉਂ ਲੱਗਿਆ ਵੀ ਸਾਨੂੰ ਵੀ ਮੈਦਾਨ ਦੇ ਵਿੱਚ ਇਹਨਾਂ ਦੀ ਇਹ ਚੀਜ਼ ਦੀ ਮਦਦ ਕਰਨੀ ਚਾਹੀਦੀ ਹੈ?
Chandbhan ਜੋ ਕਾਂਡ ਵਾਪਰਿਆ, ਉਹਦੇ ਕਰਕੇ ਸਾਨੂੰ ਇਉਂ ਲੱਗਦਾ, ਕਿਉਂਕਿ ਇਕੱਲਾ ਮਜ਼ਦੂਰ ਜਥੇਬੰਦੀਆਂ ਵਾਸਤੇ ਨਹੀਂ, ਜਦੋਂ ਵੀ ਕੋਈ ਪੰਜਾਬ ਦੇ ਅੰਦਰ ਸਾਰੇ ਹਿੰਦੁਸਤਾਨ ਦੇ ਅੰਦਰ ਵੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤੇ ਉਦੋਂ ਸਾਡੀ ਜਥੇਬੰਦੀ ਇਹ ਸਮਝਦੀ ਆ, ਅਸੀਂ ਜੁਰਮ ਵਾਲੇ ਦੇ ਖਿਲਾਫ ਚੱਲਦੇ ਆ, ਕਿਉਂਕਿ ਜਦੋਂ ਵੀ ਜੁਰਮ ਤੋਂ ਸਰਕਾਰਾਂ ਦਾ ਹੋਵੇ, ਉਹ ਇੱਥੋਂ ਦੇ ਧਨਾਡਾਂ ਦਾ ਹੋਵੇ, ਉਹ ਸਿਆਸੀ ਪਾਰਟੀਆਂ ਦਾ ਹੋਵੇ, ਜੁਰਮ ਦਾ ਟਾਕਰਾ ਦੇਣ ਦੇ ਲਈ ਇਕੱਲਾ ਕੁਛ ਨਹੀਂ ਕਰ ਸਕਦਾ ਗਾ। ਇਹਦੇ ਕਰਕੇ ਇਕੱਠੇ ਹੋਣ ਦੀ ਲੋੜ ਆ। ਇਹਦੇ ਕਰਕੇ ਅਸੀਂ ਸਮਝਦੇ ਆ ਵੀ ਜਿਹੜਾ ਸਾਡਾ ਅਸਲ 'ਚ ਸਹੀ 9 ਮਾਸ ਦਾ ਰਿਸ਼ਤਾ ਤੇ ਜਿਹੜਾ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਹੈ, ਉਹ ਆ ਹੈ ਕਿਸਾਨ ਮਜ਼ਦੂਰ ਏਕਤਾ, ਕਿਉਂਕਿ ਸਾਡਾ ਫਰਜ਼ ਹੀ ਬਣਦਾ ਵੀ ਅਸੀਂ ਸਾਡੇ ਘਰਾਂ ਦੇ ਅੰਦਰ ਸਾਰਾ ਕੁਝ, ਕੋਈ ਕਮੀ ਨਹੀਂ ਗੀ, ਅਸੀਂ ਦਾਤੇ ਹਾਂ, ਅੰਨ ਦਾਤੇ ਕਿਹਾ ਜਾਂਦਾ ਸਾਨੂੰ, ਭਲਾ ਊਂ ਅਸੀਂ ਕਰਜ਼ਾਈ ਹਾਂ, ਖੁਦਕਸ਼ੀਆਂ ਦੇ ਰਾਹ ਪਏ ਹੋਏ ਹਾਂ, ਪਰ ਇਹ ਬਾਬੇ ਨਾਨਕ ਵਾਲੀ ਪਾਈ ਹੋਈ ਰੀਤ ਆ ਜਿਹੜੀ, ਉਹਨੂੰ ਅਸੀਂ ਅੱਗੇ ਤੋਰਦੇ ਹੋਏ ਆਪਦਾ ਲੰਗਰ ਆ ਜਿਹੜਾ ਚਾਹ ਪਾਣੀ ਦਾ ਲੰਗਰ ਅਸੀਂ ਲਾਉਣੇ ਹੁੰਨੇ ਆ। ਉਹ ਭਲਾ ਪਟਿਆਲੇ ਵਾਲੇ ਰਾਜੇ ਦੇ ਬਾਹਰ ਅੱਗੇ ਜਦੋਂ ਮਜ਼ਦੂਰਾਂ ਦਾ ਧਰਨਾ ਹੋਵੇ ਉਦੋਂ ਕਿਉਂ ਨਾ, ਉਦੋਂ ਵੀ ਅਸੀਂ ਲਾਉਣੇ ਆ, ਤੇ ਜਦੋਂ ਇਸ ਤਰ੍ਹਾਂ ਕਿਤੇ ਵੀ ਪੰਜਾਬ ਦੇ ਅੰਦਰ ਛੋਟੇ-ਮੋਟੇ ਜਾਂ ਹੋਰ ਵੱਡੇ ਇਕੱਠ ਵੀ ਹੁੰਦੇ ਆ ਤੇ ਉਦੋਂ ਅਸੀਂ ਇਹ ਆਪਦਾ ਫਰਜ਼ ਸਮਝਦੇ ਹੋਏ ਅਤੇ ਆਪਦੀ ਏਕਤਾ ਨੂੰ ਇਕੱਠਾ ਕਰਨ ਦੇ ਲਈ ਇਸ ਤਰ੍ਹਾਂ ਲੰਗਰ ਚਾਹ ਦਾ ਜਿਹੜਾ ਲਾਉਣੇ ਆ।
ਇੱਕ ਗੱਲ ਬੜੀ ਚੱਲਦੀ ਹੈ, ਮਤਲਬ ਕਈ ਵਾਰ ਪਾਟਕ ਪਾਉਣ ਦੇ ਲਈ ਇਹ ਗੱਲਾਂ ਚੱਲਦੀਆਂ, ਜਾਂ ਜਿਵੇਂ ਇਸ ਮਸਲੇ ਨੂੰ ਵੀ ਇਹ ਬਣਾਇਆ ਗਿਆ ਕਿ ਇਹ ਜੱਟ ਵਰਸਸ ਮਜ਼ਦੂਰ ਹੈ ਜਾਂ ਦਲਿਤ ਵਰਸਸ ਮਜ਼ਦੂਰ ਹੈ, ਪਰ ਕੀ ਲੱਗਦਾ ਹੈ ਦਲਿਤ ਵਰਸਸ ਮਜ਼ਦੂਰ ਹੈ ਆਹ ਚੀਜ਼ਾਂ ਨੂੰ ਦੇਖ ਕੇ?
ਬਿਲਕੁਲ ਨਹੀਂ, ਕਿਉਂਕਿ ਦਲਿਤ ਵਰਸਜ ਮਜ਼ਦੂਰ ਆ ਜਿਹੜਾ, ਜਾਤੀ ਜਿਹੜਾ ਕਿਸਾਨ ਵਰਸਜ ਦਲਿਤ ਕਿਹਾ ਜਾਂਦਾ ਹੈ, ਵੀ ਕਿਸਾਨ ਮਜ਼ਦੂਰ ਵਿਰੋਧੀ ਬਣਾਇਆ ਜਾਂਦਾ ਹੈ।
ਕਿਸਾਨ ਵਰਸਸ ਦਲਿਤ,
ਸਹੀ ਮਾਇਨੇ ਇਹ ਇੱਥੋਂ ਦੇ ਅੰਗਰੇਜ਼ ਪਹਿਲਾਂ ਉਹ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਜਿਹੜੀ ਲੈ ਕੇ ਆਏ ਸੀ, ਇਹ ਉਹੋ ਹੀ ਆ, ਉਸੇ ਨੂੰ ਇੱਥੇ ਦੇ ਸਿਆਸੀ ਆ ਜਿਹੜੇ ਉਹਨਾਂ ਨੂੰ ਰਾਸ ਆਉਂਦਾ। ਉਹ ਇਸ ਤਰ੍ਹਾਂ ਘੜੰਮ ਚੌਧਰੀ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਮਜ਼ਦੂਰਾਂ ਤੇ ਕਿਸਾਨਾਂ 'ਚ ਪਾੜਾ ਕਰਕੇ ਆਪ ਦਾ ਮਕਸਦ ਹੱਲ ਕਰਨ ਦੇ ਲਈ, ਲੋਕਾਂ ਤੇ ਜ਼ਬਰ ਕਰਨ ਦੇ ਲਈ, ਲੋਕਾਂ ਤੋਂ ਜ਼ਮੀਨਾਂ ਖੋਹਣ ਦੇ ਲਈ ਇਹ ਉਹਨਾਂ ਨੂੰ ਰਾਸ ਆਉਂਦੇ, ਤਾਂ ਕਰਕੇ ਇਸ ਤਰ੍ਹਾਂ ਦੇ ਸ਼ਬਦ ਲੈ ਕੇ ਆਉਂਦੇ ਹੋ। ਹਾਲਾਂਕਿ ਇਸ ਤਰ੍ਹਾਂ ਜਿਹੜਾ ਜੱਟਵਾਦ ਆ ਤੇ ਜਿਹੜਾ ਉਹ ਕਹਿੰਦੇ ਆ ਵੀ ਇੱਥੇ ਜਾਤੀ ਬਣਾਇਆ ਜਾਂਦਾ, ਇਹ ਤਾਂ ਫਿਰ ਭਾਜਪਾ ਵੀ ਇਸ ਤਰ੍ਹਾਂ ਦੇ ਫਿਰ ਕੋਈ ਹਿੰਸਾ ਕਰਕੇ ਆਈ ਆ, ਉਹ ਵੀ ਇਸ ਤਰ੍ਹਾਂ ਹੀ ਵੋਟਾਂ ਲੈ ਕੇ ਤੇ ਅੱਗੇ ਆਉਂਦੇ ਆ। ਅਸੀਂ ਸਮਝਦੇ ਹਾਂ ਵੀ ਅਸਲ 'ਚ ਇੱਥੇ ਦੋ ਜਮਾਤਾਂ ਹੈ, ਇੱਕ ਲੁੱਟੇ ਜਾਣ ਵਾਲਿਆਂ ਦੀ ਜਮਾਤ ਆ ਇਹ ਤੇ ਇੱਕ ਲੁੱਟਣ ਵਾਲਿਆਂ ਦੀ ਜਮਾਤ ਆ। ਲੁੱਟੇ ਜਾਣ ਵਾਲਿਆਂ ਦੇ ਵਿੱਚ ਆ ਮਜ਼ਦੂਰ ਆ Chandbhan ਦੇ, ਹੋਰ ਪੰਜਾਬ ਦੇ ਅੰਦਰ, ਸਾਡੇ ਦੇਸ਼ ਦੇ ਅੰਦਰ, ਭਾਰਤ ਦੇ ਕਿੰਨੇ ਬੈਠੇ ਆ, ਤੇ ਦੂਜੇ ਪਾਸੇ ਉਹੀ ਹੀ ਜਿਹੜੇ ਲੁੱਟਣ ਵਾਲੇ ਆ ਉਹਦੇ ਵਿੱਚ ਤਾਂ ਚੰਨੀ ਵਰਗੇ ਵੀ ਬੈਠੇ ਆ, ਉਹਦੇ ਵਿੱਚ ਤਾਂ ਹੋਰ ਆਪਣਾ ਜਿਹੜੇ ਸਿਆਸੀ ਇਹਨਾਂ ਦੇ ਆਉਂਦੇ ਆ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਵੀ ਰਹਿ ਚੁੱਕੇ ਆ, ਉਹ ਆ ਗਏ। ਵੀ ਅਸਲ 'ਚ ਵੀ ਉਹ ਪਾੜਾ ਪਾਉਂਦੇ ਆ, ਉਹ ਵਰਤਦੇ ਉਦੋਂ ਆ ਜਦੋਂ ਵੋਟਾਂ ਆਉਂਦੀਆਂ, ਉਦੋਂ ਇੱਥੇ ਸਾਰਾ ਹੇਜ ਆਉਂਦਾ ਮਜ਼ਦੂਰਾਂ ਦਾ ਵੀ ਮਜ਼ਦੂਰਾਂ ਦੇ ਅਸੀਂ ਆ, ਪਰ ਮਜ਼ਦੂਰਾਂ ਦੇ ਉਹ ਹੁੰਦੇ ਆ ਜਿਹੜੇ ਮਜ਼ਦੂਰਾਂ ਦੀ ਗੱਲ ਜਾ ਕੇ ਸੁਣਦੇ ਆ, ਮਜ਼ਦੂਰਾਂ ਦੀ ਪੜਤਾਲ ਕਰਦੇ ਆ, ਕਰੋਨਾ ਦੇ ਦਿਨਾਂ ਦੇ ਵਿੱਚ ਵੀ ਉਹਨਾਂ ਦੇ ਚੁੱਲ੍ਹਿਆਂ ਦਾ ਖਿਆਲ ਰੱਖਦੇ ਆ। ਇਸ ਕਰਕੇ ਅਸੀਂ ਸਮਝਦੇ ਆ ਵੀ ਇਸ ਤਰ੍ਹਾਂ ਦੇ ਪਾੜੇ ਆ ਜਿਹੜੇ ਪਾੜੇ ਪਾ ਕੇ ਕਿਸਾਨਾਂ ਮਜ਼ਦੂਰਾਂ 'ਚ ਤੇ ਰਾਜ ਸੱਤਾ ਕਾਇਮ ਕੀਤੀ ਜਾਂਦੀ ਹੈ, ਗੱਦੀ ਤੋਂ ਸਿਵਾਏ ਹੋਰ ਕੁਛ ਨਹੀਂ। ਇਸ ਕਰਕੇ ਸਾਡੀ ਜਥੇਬੰਦੀ ਇਸ ਗੱਲ ਦਾ ਪੂਰਾ ਖਿਆਲ ਰੱਖਦੀ ਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਆ ਜਿਹੜਾ ਸਹੀ ਲੋਹੇ ਦੀ ਲੱਠ ਵੈਰੀ ਦੇ ਸਿਰ ਦੇ ਵਿੱਚ ਵੱਜਣ ਵਾਲੀ ਆ, ਵੀ ਇਹਦੇ ਕਰਕੇ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਏਕਤਾ ਬਣਾ ਕੇ ਇਕੱਠ ਇਕੱਠਾ ਕਰਕੇ ਲਿਆ ਰਹੇ ਹਾਂ। ਇਸ ਕਰਕੇ ਇਹ ਸਮਝਦੇ ਹਾਂ ਵੀ ਸਾਡਾ ਫਰਜ਼ ਆ ਵੀ ਅਸੀਂ ਇੱਥੇ ਲੰਗਰ ਲਾ ਚਾਹ ਪਾਣੀ ਦਾ ਜਿਹੜਾ ਇਹ ਅਸੀਂ ਬਾਬੇ ਨਾਨਕ ਵਾਲੀ ਰੀਤ ਦੇ ਵਜੋਂ ਲਾਇਆ ਹੋਇਆ, ਅਤੇ ਦੂਜੇ ਪਾਸੇ ਸਾਡਾ ਫਰਜ਼ ਬਣਦਾ, ਕਿਉਂਕਿ ਜਦੋਂ ਜੁਰਮ ਹੁੰਦਾ ਕਿਸੇ ਤੇ ਵੀ ਤਾਂ ਜੁਰਮ ਵਾਲੇ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੁੰਦਾ, ਕਿਉਂਕਿ ਇਹ ਹਾਅ ਦਾ ਨਾਰਾ ਤਾਂ ਉਹਦੇ ਦਿਨਾਂ ਦੇ ਵਿੱਚ ਮੋਤੀ ਮਹਿਰੇ ਨੇ ਵੀ ਮਾਰਿਆ ਸੀ, ਜਿਹਦਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਮਜ਼ਦੂਰਾਂ ਨਾਲ ਧੱਕਾ ਹੋਇਆ, ਧਨਾਢ ਵਿਅਕਤੀਆਂ ਨੇ ਗੋਲੀ ਚਲਾ ਕੇ ਛਰੇ ਮਾਰੇ ਆ, 3 ਬੰਦੇ ਉਹਨਾਂ ਦੇ ਜ਼ਖਮੀ ਕੀਤੇ ਆ, ਉਲਟਾ ਉਹਨਾਂ ਤੇ 307 ਦੇ ਪਰਚੇ ਲਾ ਕੇ ਉਹਨਾਂ ਨੂੰ ਹੀ ਅੰਦਰ ਧੱਕਿਆ ਇੱਥੋਂ ਦੀ ਸਰਕਾਰ ਨੇ, ਇੱਥੋਂ ਦੇ ਐਸਐਸਪੀ ਨੇ, ਤੇ ਇੱਥੋਂ ਦਾ ਐਮਐਲਏ ਜਿਹੜਾ ਉਹਨਾਂ ਦੇ ਪਿੱਠ ਤੇ ਖੜਾ, ਜਿਹੜਾ ਇਹ ਕਹਿੰਦਾ ਤਾਂ ਵੋਟਾਂ ਤਾਂ ਉਹਨੇ ਇਹ ਕਹਿ ਕੇ ਲਈਆਂ ਵੀ ਮੈਂ ਦਲਿਤਾਂ ਦਾ, ਪਰ ਉਹ ਖੜਾ ਕਿਹਦੇ ਨਾਲ ਆ? ਖੜਾ ਸਰਮਾਏਦਾਰੀ ਦੇ ਨਾਲ ਆ। ਉਹ ਉਹਨਾਂ ਦੀ ਰਾਖੀ ਕਰਨ ਦੇ ਲਈ ਖੜਾ, ਗੁੰਡਾਗਰਦੀ ਵਾਲਿਆਂ ਦੇ ਨਾਲ ਖੜਾ। ਇਸ ਕਰਕੇ ਅਸਲ 'ਚ ਇਹ ਮਜ਼ਦੂਰ ਆ ਜਿਹੜੇ ਲੁੱਟੇ ਜਾਣ ਵਾਲੇ ਮਜ਼ਦੂਰਾਂ ਦਾ ਉਹ ਕਦੇ ਨਹੀਂ ਹੋ ਸਕਦਾ, ਲੁੱਟੇ ਜਾਣ ਵਾਲਿਆਂ ਦੇ ਲੋਕ ਆਏ ਆ, ਇਹਨਾਂ ਲੋਕਾਂ ਦੇ ਇਕੱਠੇ ਹੋਏ ਬਿਨਾਂ ਕੋਈ ਗੁਜ਼ਾਰਾ ਨਹੀਂ ਹੋਣਾ।
ਮਤਲਬ ਕੀ ਲੱਗਦਾ, ਉਹ ਘਟਨਾ ਤੁਸੀਂ ਸਾਰੀ ਜਾਂਚ ਕੀਤੀ ਹੋਊਗੀ, ਤੁਹਾਡੀ ਜਥੇਬੰਦੀ ਕੀ ਸਮਝ ਰੱਖਦੀ ਹੈ ਵੀ ਉਹ ਘਟਨਾ ਦੇ ਪਿੱਛੇ ਕੌਣ ਹੈ, ਕਿਹਨੇ ਹੁਕਮ ਕੀਤਾ ਹੋਊਗਾ ਮਜ਼ਦੂਰਾਂ ਤੇ ਜ਼ੁਲਮ ਕਰਨ ਦਾ, ਕਿਹਨੇ ਕੀਤਾ ਹੋਊ ਲਾਠੀਚਾਰਜ ਦਾ?
ਜਿਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ, ਜਿਵੇਂ ਪਹਿਲੇ ਦਿਨ ਉਹਨਾਂ ਨੇ ਇੱਥੋਂ ਦੇ ਪ੍ਰਸ਼ਾਸਨ ਨੇ ਉਹ ਸਿੱਧੀ ਤੇ ਉੱਥੋਂ ਦੀ ਸਰਮਾਏਦਾਰੀ ਨੇ ਤੇ ਉੱਥੋਂ ਦੇ ਐਮਐਲਏ ਨੇ ਡਲੇ ਰੋੜਿਆਂ ਵਾਲੀਆਂ ਘਟਨਾਵਾਂ ਸਾਹਮਣੇ ਲੋਕਾਂ ਦੇ ਪੇਸ਼ ਕਰੀਆਂ, ਤੇ ਉਦੋਂ ਇਉਂ ਲੱਗਦਾ ਸੀ ਸੱਚੀ ਵੀ ਜਿਹੜਾ ਇਹ ਜਥੇਬੰਦ ਹਿੱਸਾ ਨਹੀਂ ਸੀਗਾ, ਗੈਰ ਜਥੇਬੰਦ ਹੋਣ ਦੇ ਕਾਰਨ ਵੀ ਸੱਚੀ ਪੁਲਿਸ ਤੇ ਡਲੇ ਵੱਜ ਗਏ ਆ। ਪਰ ਜਦੋਂ ਉਹ ਦੋਵੇਂ ਵੀਡੀਓ ਵਾਇਰਲ ਹੋ ਗਈਆਂ, ਗਮਦੂਰ ਦੇ ਭਤੀਜੇ ਵਾਲੀ ਹੋ ਗਈ, ਚੁਬਾਰੇ 'ਚ ਖੜਾ ਗੋਲੀਆਂ ਚਲਾਈ ਜਾਂਦਾ, ਇਸੇ ਤਰ੍ਹਾਂ ਹੀ ਥੱਲੇ ਖੜੇ ਜੈਜੀ ਵਾਲੀ ਹੋ ਗਈ, ਦਰਵਾਜ਼ੇ ਦੇ ਨਾਲ ਖੜਾ ਪੁਲਿਸ ਦੀ ਹਾਜ਼ਰੀ ਦੇ ਵਿੱਚ ਗੋਲੀਆਂ ਚਲਾਈ ਜਾਂਦਾ, ਸਿੱਧੀ ਬੰਦੂਕ ਉਹਦੀ ਦਿਸੀ ਜਾਂਦੀ ਆ, ਆਮ ਵੀਡੀਓ ਵਾਇਰਲ ਹੋਈ ਆ, ਉਹਦੇ ਤੋਂ ਸਾਫ਼ ਹੋਇਆ ਵੀ ਯਾਰ ਸੱਚੀ ਆ ਹੋਇਆ। ਤੇ ਇਧਰੋਂ ਵੀ ਆਉਣ ਲੱਗਾ, ਪਹਿਲਾਂ ਜਥੇਬੰਦੀ ਨੇ ਵੀ ਕੋਈ ਬਿਆਨ ਨਹੀਂ ਦਿੱਤਾ, ਜਦੋਂ ਉਹ ਪੜਤਾਲ 'ਚ ਆਇਆ ਤੇ ਪਿੰਡ 'ਚ ਗਏ ਆ ਪੜਤਾਲ ਕਰਨ ਲਈ, ਫਿਰ ਇਹ ਪਤਾ ਲੱਗਾ ਵੀ ਅਸਲ 'ਚ ਇਹ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਨਹੀਂਗਾ, ਇਹ ਤਾਂ ਸਰਮਾਏਦਾਰੀ ਮਜ਼ਦੂਰਾਂ ਨੂੰ ਕੁੱਟ ਕੇ ਤੁੰਨ ਕੇ ਮਤਲਬ ਹੈਂਕੜ ਰੱਖ ਕੇ ਅਸਲ 'ਚ ਕੋਈ ਪਿਛਲੀ ਦੁਸ਼ਮਣੀ ਕੱਢਣਾ ਚਾਹੁੰਦੀ ਆ। ਇਸ ਕਰਕੇ ਵੀ ਇਹ ਗੰਦੇ ਪਾਣੀ ਵਾਲਾ ਜੇ ਮਸਲਾ ਸੀ ਤਾਂ ਕੋਈ ਵੱਡਾ ਮਸਲਾ ਨਹੀਂ ਸੀ, ਉਹ ਡੀਸੀ ਦੇ ਧਿਆਨ 'ਚ ਸੀ, ਬੀਡੀਓ ਦੇ ਧਿਆਨ 'ਚ ਸੀ, ਹੱਲ ਹੋ ਸਕਦਾ ਸੀ। ਪਰ ਉਸ ਮਸਲੇ ਨੂੰ ਲੈ ਕੇ ਜਦੋਂ ਇੱਥੋਂ ਦਾ ਜੈਤੋ ਵਾਲਾ ਐਸਐਚਓ ਰਜੇਸ਼ ਕੁਮਾਰ ਜਾਂਦਾ, ਉਹਨੇ ਜਿਹੜੀ ਭੂਮਿਕਾ ਨਿਭਾਈ ਆ ਤੇ ਉਹਨਾਂ ਗੋਲੀਆਂ ਦੇ ਕਾਰਨ ਲੋਕਾਂ ਨੂੰ ਉਸਕਾਇਆ, ਫਿਰ ਡਲੇ ਚੱਲੇ ਆ, ਫਿਰ ਲੋਕਾਂ ਦੇ ਘਰ ਭੰਨੇ ਅਸੀਂ ਵੇਖ ਕੇ ਆਏ ਆ, ਲੋਕਾਂ ਦੀਆਂ ਗੱਡੀਆਂ ਭੰਨੀਆਂ ਵੇਖ ਕੇ ਆਏ ਆ, ਲੋਕਾਂ ਦੇ ਪਸ਼ੂ ਛੱਡੇ, ਮੋਟਰਾਂ ਚੱਲੀ ਗਈਆਂ ਨਲਕਿਆਂ ਵਾਲੀਆਂ। ਇਸ ਤਰ੍ਹਾਂ ਦੀ ਹਾਲਤ ਕੀ ਹੈ, ਇੱਥੋਂ ਤੱਕ ਜ਼ਬਰ ਤੇ ਉਤਰਿਆ ਹੋਇਆ ਸੀ। ਇਸ ਕਰਕੇ ਅਸੀਂ ਇਹਦੀ ਪੜਤਾਲ ਇਸ ਤਰ੍ਹਾਂ ਕਰਕੇ ਸਾਨੂੰ ਇਹ ਲੱਗਦਾ ਸੀ ਪਹਿਲਾਂ ਵੀ ਸੱਚੀ ਕਿਤੇ ਕਿਸਾਨ ਮਜ਼ਦੂਰ ਬਣਾ ਨਾ ਰਹੇ ਹੋਣ, ਵੀ ਉਸ ਤਰ੍ਹਾਂ ਨਾ ਹੋਵੇ। ਸੱਚੀਓ ਇਹ ਇਉਂ ਹੋਇਆ ਵੀ ਜ਼ਬਰ ਆ ਜਿਹੜਾ ਇੱਕ ਸਰਮਾਏਦਾਰੀ ਨੇ ਐਮਐਲਏ ਅਮੋਲਕ ਦੇ ਕਹਿਣ ਤੇ ਹੋਇਆ ਪਿਆ, ਕਿਉਂਕਿ ਐਮਐਲਏ ਨੇ ਪਹਿਲਾਂ ਵੋਟਾਂ ਦੇ ਦਿਨਾਂ ਦੇ ਵਿੱਚ ਵੀ ਇੱਧਰ ਕਦੇ ਭਲਾ ਮੱਤੇ ਦੇ ਵਿੱਚ ਹੋਵੇ, ਸਰਪੰਚੀ ਵਾਲੇ ਇਲੈਕਸ਼ਨਾਂ ਦੇ ਵਿੱਚ ਦਬੜੀ ਖਾਨੇ ਵਰਗੇ ਹੋਰ ਖੱਚੜਾਂ ਪਿੰਡ ਕਿੰਨੇ ਪਏ ਆ, ਕਿਉਂਕਿ ਅਸਲ 'ਚ ਉਹਦਾ ਅਕਸ ਬਣ ਚੁੱਕਿਆ ਵੀ ਉਹ ਆਂਦਾ ਵੀ ਮੈਂ ਲਾਠੀ ਗੋਲੀ ਨਾਲ ਲੋਕਾਂ ਨੂੰ ਦਬਾ ਲੂੰਗਾ। ਲਾਠੀ ਗੋਲੀ ਨਾਲ ਲੋਕ ਦਬਣ ਵਾਲੇ ਨਹੀਂ, ਲੋਕ ਇਕੱਠੇ ਹੋ ਕੇ ਇਹਨਾਂ ਦੇ ਇਸ ਤਰ੍ਹਾਂ ਦੇ ਕਾਰਿਆਂ ਦਾ ਜਵਾਬ ਦਿੰਦੇ ਰਹਿਣਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫਿਰ ਇਸ ਸੰਘਰਸ਼ ਦੇ ਨਾਲ ਹੈ?
ਡਟਵੀਂ ਹਮਾਇਤ ਦੇ ਵਿੱਚ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਡਟਵੀਂ ਹਮਾਇਤ ਕਰ ਰਹੀ ਆ।
ਕੋਈ ਭੋਰਾ ਵੀ ਪਿੱਛੇ ਨਹੀਂ ਇਸ ਗੱਲੋਂ। ਜਿਸ ਤਰ੍ਹਾਂ ਦੀ ਵੀ ਕੋਈ ਹਾਲਤ ਬਣੂਗੀ, ਹਰ ਹਾਲਤ ਦੇ ਵਿੱਚ ਇਹਨਾਂ ਦੇ ਨਾਲ ਖੜਾਂਗੇ।
ਕੀ ਮੰਗਾਂ ਹੁਣ, ਕੀ ਮੰਗਾਂ ਤੇ ਜਿਹੜਾ ਛੁੱਟਿਆ ਗਿਆ ਛੱਡਿਆ ਜਾਵੇਗਾ?
ਜਿਹੜਾ ਅਸਲ 'ਚ ਮੰਗਾਂ ਤਾਂ ਇਹਨਾਂ ਦੀ ਮਜ਼ਦੂਰ ਜਥੇਬੰਦੀਆਂ ਵੱਲੋਂ ਜੋ ਇਹਨਾਂ ਨੇ ਲੀਕਿਆ, ਰਾਤ 12:30 ਵਜੇ ਮੀਟਿੰਗ ਖਤਮ ਹੋਈ ਹੈ ਡੀਸੀ ਵੱਲੋਂ, ਉਹਦੇ ਵਿੱਚ ਇਹ ਸੀ ਐਸਐਚਓ ਨੂੰ ਫਾਰਗ ਕੀਤਾ ਜਾਊਗਾ, ਰਜੇਸ਼ ਕੁਮਾਰ ਨੂੰ, ਉਹਨੂੰ ਆਂਦੇ ਲਾਈਨ ਹਾਜ਼ਰ ਕਰਤਾ। ਤੇ ਉਹਦੇ ਤੇ ਅਸੀਂ ਤਾਂ ਇਹ ਆਖਿਆ ਵੀ 307 ਦਾ ਪਰਚਾ ਰਜੇਸ਼ ਤੇ ਬਣਦਾ ਅਤੇ ਜੱਜੀ ਤੇ ਉਹਦੇ ਭਰਾ ਗਮਦੂਰ ਤੇ ਉਹਦੇ ਭਤੀਜੇ ਚੇਅਰਮੈਨ ਤੇ, ਉਹਨਾਂ ਤੇ 307 ਦੇ ਪਰਚੇ ਬਣਦੇ ਆ। ਉਹਨਾਂ ਦੇ ਅਸਲਾ ਜਿਹੜਾ ਅਸਲਾ ਐਕਟ ਲਾ ਕੇ ਉਹਨਾਂ ਦੇ ਅਸਲੇ ਲਾਇਸੈਂਸ ਰੱਦ ਹੋਣੇ ਚਾਹੀਦੇ ਆ, ਕੈਂਸਲ ਕਰੇ ਸਰਕਾਰ। ਤੇ ਉਦੋਂ ਜਿਹੜੇ ਉਹਦੇ ਵਿੱਚ ਹੋਰ ਅਧਿਕਾਰੀ ਆਉਂਦੇ ਆ, ਉਹਨਾਂ ਅਧਿਕਾਰੀਆਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਤੇ ਮਜ਼ਦੂਰ ਜਿਹੜੇ ਜੇਲੀ ਤੁੰਨੇ ਹੋਏ ਆ, ਜ਼ਖਮੀਆਂ ਨੂੰ ਇਲਾਜ ਕਰਾਉਣ ਦੀ ਬਜਾਏ ਸਿੱਧਾ ਜੇਲੀ ਤੁੰਨਤਾ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਇੱਥੋਂ ਤੱਕ ਪੜ੍ਹਨ ਵਾਲੇ ਬੱਚਿਆਂ ਨੂੰ ਨਹੀਂ ਬਖਸ਼ਿਆ ਗਿਆ। ਜਿਹੜੇ 16 17 ਸਾਲ ਦੇ ਪੜ੍ਹ ਕੇ ਆਪਦੇ ਬੈਗ ਰੱਖ ਕੇ ਤੇ ਚਾਹ ਪਾਣੀ ਦੀ ਉਡੀਕ ਕਰ ਰਹੇ ਸੀ, ਉਹਨਾਂ ਨੂੰ ਅੰਦਰੋਂ ਫੜ ਕੇ ਕੁੱਟ ਕੇ ਸਾਦਿਕ ਥਾਣੇ ਦੇ ਅੰਦਰ ਲਿਜਾ ਕੇ ਕੁੱਟਿਆ। ਇੱਥੋਂ ਤੱਕ ਵੀਡੀਓ ਇੱਕ ਵਾਇਰਲ ਹੋਈ ਆ ਵੀ ਉਹ ਆਂਦੇ ਵੀ ਸਾਡੇ ਦਾਦੇ ਲੱਗਦੇ, ਸਾਡੇ ਦਾਦਿਆਂ ਦੇ ਸਾਥੋਂ ਚਪੇੜੇ ਮਰਾਏ, ਬੱਚਾ ਕਹਿ ਰਿਹਾ। ਇੱਕ ਬੱਚੇ ਦੇ ਬਾਥਰੂਮ ਦੇ ਵਿੱਚ ਬਲੱਡ ਆ ਰਿਹਾ, ਉਹਨੂੰ ਦਾਖਲ ਕਰਾਇਆ ਹੋਇਆ। ਹੋਰ ਇਸ ਤਰ੍ਹਾਂ ਦੇ ਕਿੰਨੇ ਜ਼ਖਮੀ ਆ, ਵਿੱਚੋਂ 18 20 ਇਸ ਤਰ੍ਹਾਂ ਦੇ ਆ ਜਿਹੜੇ ਲਾਪਤਾ ਹਜੇ ਇਹਨਾਂ ਦੇ ਡਰ ਦੇ ਮਾਰੇ ਪੁਲਿਸ ਨੇ ਪਤਾ ਨਹੀਂ ਕਿਤੇ ਪਾਸੇ ਰੱਖੇ ਹੋਏ ਆ ਕਿ ਇਹਨਾਂ ਦੇ ਡਰ ਤੋਂ ਲੋਕ ਟਲੇ ਹੋਏ ਆ, ਉਹ ਅਜੇ ਸਾਹਮਣੇ ਨਹੀਂ ਆ ਰਹੇ। ਇਸ ਕਰਕੇ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ, ਜੋ ਜਥੇਬੰਦੀਆਂ ਦੀ ਮੰਗ ਆ, ਅਤੇ ਪਰਚੇ ਆ ਜਿਹੜੇ ਉਧਰਲੇ ਪਾਸੇ ਉਹਨਾਂ ਤੇ ਕਰਕੇ ਜੱਜੀ ਵਰਗਿਆਂ ਤੇ ਉਹਨਾਂ ਨੂੰ ਸਲਾਖਾਂ ਦੇ ਅੰਦਰ ਕਰਨਾ ਚਾਹੀਦਾ।